ਮਤਲਬ ਕਿ ਇਹ ਕਿਤਾਬ ਦਾ ਜਿਵੇਂ ਤੁਸੀਂ ਕਿਹਾ ਛਿਆਨਵੇਂ ਤੱਕ ਦਾ ਅ, ਹਵਾਲਾ, ਚੁਰਾਨਵੇਂ ਤੱਕ ਦਾ, ਹੈ ਨਾ?
ਫੋਰ ਤੱਕ ਦਾ।
ਤਾਂ ਜਦੋਂ ਆਪਾਂ ਸ਼ੁਰੂ ਕਰਦੇ ਹਾਂ ਉਹਨਾਂ ਦਾ ਕਿਤਾਬ ਆਪਾਂ ਦੇਖਦੇ ਹਾਂ, ਮਤਲਬ ਕਿ ਉਹਨਾਂ ਦਾ ਜੀਵਨ ਸਫ਼ਰ ਆਪਾਂ ਦੇਖਦੇ ਹਾਂ, ਤਾਂ ਜਿਹੜਾ ਪਰਿਵਾਰ ਦਾ ਇੱਕ ਪਿਛੋਕੜ ਦਾ ਸ਼ੁਰੂ ਕਰਦੇ ਨੇ ਜਾਂ ਜਿੱਦਾਂ ਕਰਦੇ ਨੇ, ਤਾਂ ਉਹ ਕਿਤਾਬ ਕਿੱਦਾਂ ਦੀ ਇਨਸਾਈਟ ਦਿੰਦੀ ਹੈ ਕਿ ਉਹ ਇੰਨੇ ਅ, ਮਤਲਬ ਕਿ ਸਧਾਰਨ ਪਿਛੋਕੜ ਤੋਂ ਆ ਕੇ ਕਿਸਾਨੀ ਦੇ ਇੰਨੀ ਸਪੇਸ ਬਣਾਉਣ 'ਚ ਕਿੱਦਾਂ ਕਾਮਯਾਬ ਰਹੇ?
ਅਸਲ 'ਚ ਇਹ ਵੀ ਮੈਨੂੰ ਲੱਗਦਾ ਸਮੇਂ ਦੀ ਬਦਲੀ ਆ।
ਜੀ।
ਉਹਨਾਂ ਵੇਲਿਆਂ 'ਚ ਪ੍ਰਧਾਨ ਸਾਹਿਬ ਕਹਿੰਦੇ ਹੁੰਦੇ ਸੀ, ਅਕਾਲੀ ਬਣਨ ਦਾ ਕੀ ਅਰਥ ਹੈ?
ਹੂੰ ਜੀ।
ਕਹਿੰਦੇ ਜੇ ਕਿਤੇ ਦੋ ਬੀਬੀਆਂ ਲੜ ਪੈਂਦੀਆਂ ਗਲੀ 'ਚ ਨਾ, ਉਹ ਮਿਹਣਾ ਮਾਰਦੀਆਂ ਵੀ ਤੇਰਾ ਘਰ ਵਾਲਾ ਅਕਾਲੀ ਬਣ ਜੇ।
ਹੂੰ। ਅੱਛਾ।
ਅਕਾਲੀ ਬਣਨਾ ਤਪੱਸਿਆ ਸੀ ਉਦੋਂ।
ਹੂੰ
ਘਰੋਂ ਬਾਹਰ ਜਾਣਾ, ਮੋਰਚਿਆਂ 'ਚ ਜਾਣਾ, ਸਜ਼ਾਵਾਂ ਕੱਟਣੀਆਂ, ਉਹ ਇੱਕ ਸਟਰਗਲਿੰਗ ਦਾ ਦੌਰ ਸੀ।
ਹੂੰ
ਸਿੱਖੀ ਖਾਤਰ ਕਹਿ ਲਓ, ਸ਼੍ਰੋਮਣੀ ਕਮੇਟੀ ਖਾਤਰ ਕਹਿ ਲਓ, ਉਦੋਂ ਲੜਨ ਵਾਲੇ ਨੂੰ ਸਪੇਸ ਮਿਲਦਾ ਸੀ।
ਜੀ। ਜੀ।
ਉਦੋਂ ਟੌਹੜਾ ਸਾਹਿਬ ਨੂੰ ਵੀ ਸਪੇਸ ਮਿਲਿਆ, ਹੋਰਾਂ ਨੂੰ ਵੀ ਸਪੇਸ ਦਵਾਇਆ।
ਹੂੰ। ਹੂੰ
ਜਿਉਂ-ਜਿਉਂ ਰਾਜਨੀਤੀ ਸੱਤਾ ਦੀ ਰਾਜਨੀਤੀ ਬਣਦੀ ਗਈ, ਕਿੰਨੇ ਅਕਾਲੀ ਕਾਂਗਰਸ ਚਲੇ ਗਏ, ਫੇਰ ਸਪੇਸ ਆਉਂਦੀ ਗਈ।
ਹੂੰ। ਹੂੰ। ਹੂੰ
ਜਦੋਂ ਅਕਾਲੀ ਰਾਜਨੀਤੀ, ਆਖਰੀ ਇੰਟਰਵਿਊ ਆ ਮੇਰਾ ਖਿਆਲ ਟੌਹੜਾ ਸਾਹਿਬ ਦੀ ਇੱਕ ਟੀਵੀ ਨਾਲ, ਸਿੱਧੂ ਦਮਦਮੀ ਨਾਲ, ਉਹ ਕਹਿੰਦੇ ਕਿਵੇਂ ਆ ਜੀ ਅੱਜ ਕੱਲ੍ਹ ਸਰਕਾਰਾਂ ਬਦਲ ਰਹੀਆਂ ਨੇ, ਕਹਿੰਦੇ ਇੱਕ ਲੁੱਟ ਕੇ ਜਾ ਰਹੇ ਨੇ, ਦੂਜੇ ਲੁੱਟਣ ਲਈ ਆ ਰਹੇ ਨੇ।
ਹੂੰ ਹਾਂਜੀ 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 ਹਾਂਜੀ। ਹੂੰ
ਹੁਣ ਇਹ ਸੇਵਾ ਨਹੀਂ, ਹੁਣ ਇੱਕ ਧੰਦਾ ਬਣ ਗਈ।
ਹੂੰ
ਉਹ ਦੌਰ ਦੇ ਵਿੱਚ ਫੇਰ ਟੌਹੜਾ ਇੱਕ ਵਾਹਦ ਟੌਹੜਾ ਸਾਹਿਬ ਲੀਡਰ ਸੀ ਜਿਨ੍ਹਾਂ ਨਾਲ ਜੁੜ ਕੇ ਕੁਝ ਲੋਕਾਂ ਨੂੰ ਸਪੇਸ ਮਿਲ ਜਾਂਦੀ ਸੀ ਰਾਜਨੀਤੀ 'ਚ।
ਹੂੰ ਹੂੰ
ਚਾਹੇ ਤੁਸੀਂ ਚੰਦੂ ਮਾਜਰਾ ਲੈ ਲਓ, ਮਹੇਸ਼ਿੰਦਰ ਗਰੇਵਾਲ ਲੈ ਲਓ, ਟੌਹੜਾ ਸਾਹਿਬ ਕਿਉਂਕਿ ਉਸ ਤਰ੍ਹਾਂ ਦੇ ਤਾਂ ਉਹ ਹੈ ਨਹੀਂ ਸੀ, ਉਹ ਲੜਦੇ ਉਹ ਆਪਣੇ ਬੰਦਿਆਂ ਨੂੰ ਸਪੇਸ ਦਵਾ ਦਿੰਦੇ ਸੀ। ਉਹਨਾਂ ਕਰਕੇ ਫਿਰ ਇੱਕ ਧਿਰ ਉਹਨਾਂ ਨਾਲ ਇਸ ਕਰਕੇ ਜੁੜਦੀ ਰਹੀ ਵੀ ਟੌਹੜਾ ਸਾਹਿਬ ਰਾਹੀਂ ਅਕਾਲੀ ਰਾਜਨੀਤੀ 'ਚ ਇਹਨਾਂ ਦੇ ਧੜੇ 'ਚ ਹੋ ਕੇ ਸ਼ਾਮਲ ਹੋਇਆ ਜਾ ਸਕਦਾ।
ਜੀ। ਤਾਂ ਇਹਦੇ ਵਿੱਚ ਤੁਸੀਂ ਕੀ ਦੇਖਦੇ ਹੋ ਜਿਹੜੇ ਅ, ਮਤਲਬ ਕਿ ਮਾਸਟਰ ਤਾਰਾ ਸਿੰਘ ਨੇ ਉਹ ਪਹਿਲੇ ਮੁੱਢਲੇ ਟਾਈਮ ਦੇ ਵਿੱਚ ਜਾਂ ਪੰਜਾਬੀ ਸੂਬੇ ਦਾ ਮੋਰਚਾ, ਉਹਦੇ ਵਿੱਚ ਇਹਨਾਂ ਦਾ ਕੀ ਰੋਲ ਹੈ ਜਾਂ ਕਿੱਦਾਂ ਦਾ ਸੰਬੰਧ ਹੈ ਮਾਸਟਰ ਤਾਰਾ ਸਿੰਘ ਉਹਨਾਂ ਨਾਲ?
ਨਹੀਂ, ਸੰਬੰਧ ਇਹਨਾਂ ਦੇ ਬਦਲਦੇ ਰਹੇ ਨੇ।
ਅੱਛਾ ਜੀ।
ਮਤਲਬ ਜਿਵੇਂ ਪੰਜਾਬੀ ਸੂਬੇ ਦੀ ਲੜਾਈ ਆ, ਪੰਜਾਬੀ ਸੂਬੇ ਦੀ ਲੜਾਈ 'ਚ ਮੂਹਰੇ ਸੀ ਸੰਤ ਫਤਿਹ ਸਿੰਘ ਦੀ ਅਗਵਾਈ ਦੇ ਵਿੱਚ।
ਹੂੰ ਜੀ। ਹੂੰ ਹੂੰ
ਇਹਨਾਂ ਨੇ ਜੀਵਨੀ 'ਚ ਲਿਖਿਆ ਵੀ ਮਾਸਟਰ ਤਾਰਾ ਸਿੰਘ ਕਹਿੰਦਾ ਸਿੱਖ ਸੂਬਾ ਥੋੜ੍ਹਾ ਬਣਾ ਰਹੇ ਨੇ, ਇਹ ਤਾਂ ਹਿੰਦੂ ਸੂਬਾ ਬਣਾ ਰਹੇ ਨੇ, ਵੀ ਉਹ ਤਾਂ ਕਹਿੰਦਾ ਸਾਰੇ ਪੰਜਾਬੀ ਬੋਲਦੇ ਇਲਾਕੇ।
ਹੂੰ ਹਿੰਦੂ ਸੂਬਾ ਬਣਾ ਰਹੇ ਨੇ, ਵਿੱਚ ਦਿੱਤਾ ਹੋਇਆ। ਹਾਂਜੀ। ਹੂੰ। ਹਾਂ ਹਾਂਜੀ ਹਾਂਜੀ ਹਾਂਜੀ।
ਮਤਲਬ ਉਦੋਂ ਇਹਨਾਂ ਦਾ ਇਸ ਤਰ੍ਹਾਂ ਦਾ ਮਤਭੇਦ ਸੀ।
ਹਾਂ ਹਾਂ।
ਜਿਵੇਂ ਅੱਜ ਵੀ ਅਜਮੇਰ ਸਿੰਘ ਨੇ ਦੱਸਿਆ ਵੀ ਕਿਸੇ ਮੌਕੇ ਉਹ ਮਾਸਟਰ ਤਾਰਾ ਸਿੰਘ ਨਾਲ ਰਲ ਕੇ ਲੜ ਰਹੇ ਨੇ ਕਾਂਗਰਸ ਦੇ ਦਖਲ ਵਿਰੁੱਧ, ਕਿਸੇ ਮੌਕੇ ਚੰਨਣ ਸਿੰਘ ਨਾਲ ਰਲ ਕੇ ਲੜ ਰਹੇ ਨੇ ਤਾਰਾ ਸਿੰਘ ਰਾਹੀਂ ਕਾਂਗਰਸ ਦੇ ਦਖਲ ਵਿਰੁੱਧ।
ਹੂੰ ਸੰਤ ਹੂੰ
ਇਸ ਕਰਕੇ ਉਹ ਬੰਦੇ ਦੇ ਬੰਦੇ ਤੇ ਬੰਦੇ ਦੇ ਵਿਰੋਧੀ ਨਹੀਂ ਸੀ, ਉਹ ਵਿਚਾਰ ਤੇ ਸਿਧਾਂਤ ਨਾਲ ਜੁੜਦੇ ਸੀ, ਜਿਹਦੇ ਜਿਹਦੇ ਕਰਕੇ ਉਹਨਾਂ ਤੇ ਫਿਰ ਕਈ ਇਹੋ ਜਿਹੇ ਦੋਸ਼ ਵੀ ਲੱਗਦੇ ਆ ਵੀ ਉਹ ਬਦਲ ਜਾਂਦੇ ਨੇ ਜੇ ਐਂ ਹੋ ਜਾਂਦੇ ਨੇ।
ਹੂੰ ਜੀ। ਹੂੰ ਹਾਂਜੀ ਹਾਂਜੀ ਹਾਂਜੀ।
ਪਰ ਸਵਾਲ ਇਹ ਉਹ ਬਦਲਦੇ ਕਾਹਦੇ ਖਾਤਰ ਨੇ? ਤੁਹਾਨੂੰ ਮੈਂ ਇੱਕ ਉਦਾਹਰਨ ਦਿੰਦਾ।
ਜੀ।
ਜਦੋਂ ਕੈਪਟਨ ਅਮਰਿੰਦਰ ਸਿੰਘ ਦਾ ਰਾਜ ਆ ਗਿਆ, ਮੈਂ ਟੌਹੜਾ ਸਾਹਿਬ ਨਾਲ ਸੀ, ਅਮਰਿੰਦਰ ਸਿੰਘ ਨੇ ਕਰ ਲਿਆ ਵੀ ਐਤਕੀ ਬਾਦਲ ਤੋਂ ਖੋਹਣੀ ਐਸਜੀਪੀਸੀ, ਸਿਕਿਉਰਿਟੀ ਦੇਤੀ ਐਸਜੀਪੀਸੀ ਦੇ ਮੈਂਬਰਾਂ ਨੂੰ ਤੇ ਗੱਡੀਆਂ ਦੇਤੀਆਂ।
ਜੀ। ਜੀ। ਹੂੰ ਹੂੰ
ਇੰਦਰਜੀਤ ਜੀਰਾ, ਰਵਿੰਦਰ ਸਿੰਘ ਪੂਰੇ ਐਨ ਪੁੰਛਾਂ ਚੱਕੀਆਂ ਹੋਈਆਂ ਸੀ।
ਹੂੰ
ਉਹ ਟੌਹੜਾ ਸਾਹਿਬ ਨੂੰ ਕਹਿੰਦੇ ਤੁਸੀਂ ਮੂਹਰੇ ਲੱਗੋ।
ਹੂੰ ਹੂੰ
ਟੌਹੜਾ ਸਾਹਿਬ ਕਹਿੰਦੇ ਮੈਂ ਨਹੀਂ ਲੱਗਦਾ। ਜੇ ਅੱਜ ਅਮਰਿੰਦਰ ਖੋਹਦਾ, ਕੱਲ ਨੂੰ ਹੋਰ ਮੁੱਖ ਮੰਤਰੀ ਖੋਹੂ।
ਬਿਲਕੁਲ, ਉਹ ਪੈਂਤੜਾ ਪਛਾਣਦੇ ਸੀ। ਹਾਂ ਜੀ ਜੀ ਜੀ
ਹਾਂ, ਉਹ ਲੱਗੇ ਨਹੀਂ ਉਹਨਾਂ ਦੇ ਨਾਲ। ਚਲੋ ਉਸ ਤੋਂ ਬਾਅਦ ਇਹਨਾਂ ਨੇ ਹੋਰਾਂ ਨੇ ਸਿੱਧੀ ਹਾਈ ਕਮਾਂਡ ਤੱਕ ਪਹੁੰਚ ਕੀਤੀ ਵੀ ਅਮਰਿੰਦਰ ਕੀ ਕਰ ਰਿਹਾ।
ਜੀ।
ਉਹ ਲਾਸਟ ਚ ਆ ਕੇ ਠੁੱਸ ਹੋ ਗਈ।
ਜੀ।
ਹੁਣ ਤੁਸੀਂ ਇਹ ਕਹੋਗੇ ਅਮਰਿੰਦਰ ਨਾਲ ਬਹੁਤ ਹਮਾਇਤੀ ਸੀ ਅਮਰਿੰਦਰ ਟੌਹੜਾ ਸਾਹਿਬ ਦਾ, ਪਰ ਇਸ ਮੂਵ 'ਚ ਉਹ ਅਮਰਿੰਦਰ ਦੇ ਖਿਲਾਫ ਸੀ।
ਹੂੰ ਖਿਲਾਫ ਸੀਗੇ।